ਵੀ ਇਲਾਕਾ ਨਿਵਾਸੀਆਂ ਵੱਲੋਂ Smart City Amritsar city centre ਨਰਕ ਨਿਗਮ ਤੇ ਨਰਕ ਟਰਸਟ ਵਿੱਚ ਤੁਹਾਡਾ ਸਵਾਗਤ ਲਿਖਿਆ ਗਿਆ। 15-20 ਟਰੱਕ ਜੇਸੀਬੀਆਂ ਲਿਆਣ, 15-20 ਟਰੱਕ ਕੂੜਾ ਚੁੱਕਣ, ਸੜਕਾਂ ਦੇ ਹਾਲਾਤ ਵੇਖੋ, ਰੋਜ਼ ਹੱਡ ਪੈਰ ਤੋੜ। ਅਸੀਂ ਜਾਈਏ ਤੇ ਕਿੱਥੇ ਜਾਈਏ? ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਵਾਂ ਵੀ ਇਲਾਕਾ ਨਿਵਾਸੀਆਂ ਵੱਲੋਂ Smart City Amritsar city centre ਨਰਕ ਨਿਗਮ ਤੇ ਨਰਕ ਟਰਸਟ ਵਿੱਚ ਤੁਹਾਡਾ ਸਵਾਗਤ ਲਿਖਿਆ ਗਿਆ।
ਕੀ ਕਾਰਨ ਕੀ ਹੈਗਾ ਜੀ?
ਕਾਰਨ ਦੇਖੋ ਜੀ, ਗਰਾਊਂਡ ਲੈਵਲ ਤੇ ਹਾਲਾਤ ਤੁਹਾਡੇ ਸਾਹਮਣੇ ਨੇ। ਕਾਰਨ 1.5-1.5 ਫੁੱਟ ਸੜਕਾਂ 'ਚ ਟੋਏ ਨੇ, ਠੀਕ ਹੈ। ਆ ਪਖਾਨਿਆਂ ਦਾ ਪਿੱਛੇ ਹਾਲ ਜਾ ਕੇ ਦੇਖੋ ਵੀ ਕੀ ਹਾਲਾਤ ਨੇ, ਠੀਕ ਹੈ। ਉਸ ਤੋਂ ਬਾਅਦ ਕੋਈ ਆ ਦਰਖਤਾਂ ਵੱਲ ਵੇਖੋ, ਕੋਈ ਕਟਾਈ ਨਹੀਂ ਹੈ। ਸਟਰੀਟ ਲਾਈਟਾਂ ਵੱਲ ਵੇਖੋ, ਰਾਤ ਕਿਤੇ ਆ ਕੇ ਦੇਖੋ ਕਿੰਨੀਆਂ ਵਾਰਦਾਤਾਂ ਹੁੰਦੀਆਂ ਨੇ ਸਿਰਫ ਅੰਧੇਰਾ ਹੋਣ ਦੇ ਕਾਰਨ, ਠੀਕ ਹੈ। ਉਸ ਤੋਂ ਬਾਅਦ ਮੈਂ ਤੁਹਾਨੂੰ ਕੀ ਦੱਸਾਂ ਜੀ, ਕੂੜੇ ਦੇ ਇੰਨੇ ਕੁ ਢੇਰ ਲੱਗੇ ਆ, ਉਹਨਾਂ ਨੂੰ ਕੱਲ ਥੋੜੀ ਜਿਹੀ ਕਾਰਪੋਰੇਸ਼ਨ ਨੂੰ ਸ਼ਾਇਦ ਖਬਰ ਲੱਗ ਗਈ ਸੀ ਤੇ ਉਹਨਾਂ ਨੇ 2-3 ਟਰਾਲੀਆਂ ਕੂੜਾ ਚੁੱਕਿਆ ਇੱਥੋਂ। ਗੱਲ ਇਹ ਆ ਵੀ 2-3 ਟਰਾਲੀਆਂ ਨਾਲ ਕੁਝ ਨਹੀਂ ਬਣਨਾ ਜੀ, ਇੱਥੇ ਤੇ 15-20 ਟਰੱਕ ਕੂੜਾ ਏ। 15-20 ਟਰੱਕ ਜੇਸੀਬੀਆਂ ਲਿਆਣ, 15-20 ਟਰੱਕ ਕੂੜਾ ਚੁੱਕਣ, ਸੜਕਾਂ ਦੇ ਹਾਲਾਤ ਵੇਖੋ, ਰੋਜ਼ ਹੱਡ ਪੈਰ ਤੋੜਦੇ।
ਮਾਰਕੀਟ ਦੇ ਵਿੱਚ ਕਿੰਨਾ ਟਾਈਮ ਹੋ ਗਿਆ ਜੀ?
ਦੇਖੋ ਜੀ, ਮੈਂ ਮਾਰਕੀਟ ਦੇ ਵਿੱਚ ਮੇਰੇ ਪਿਤਾ ਜੀ ਦੇ ਟਾਈਮ ਦੇ ਹੀ 1984 ਦੇ ਬੈਠੇ ਹੋਏ ਜੀ, ਸਾਡੀਆਂ ਦੁਕਾਨਾਂ ਏ।
ਹਾਲਾਤ ਹੈ ਅੱਜ ਦੇ ਕੋਈ ਨਵੇਂ ਨੇ, ਕਾਫੀ ਪੁਰਾਣੇ ਹੈਗੇ ਜੇ, ਪਰ ਪਹਿਲਾਂ
ਪਿਛਲੇ 10 ਸਾਲਾਂ ਤੋਂ ਜੀ, ਪਿਛਲੇ 10 ਸਾਲਾਂ ਤੋਂ ਇਹਦਾ ਕੋਈ ਵੀ ਸੁਣਵਾਈ, ਕੋਈ ਵੀ ਵਾਲੀ ਵਾਰਸ ਨਹੀਂ ਸੀ, ਜਿਸ ਸਬੰਧ ਦੇ ਵਿੱਚ ਅੱਜ ਇਲਾਕਾ ਨਿਵਾਸੀਆਂ ਨੇ ਆਪਣਾ ਰੋਸ ਪ੍ਰਗਟ ਕੀਤਾ।
ਤੇ 10 ਸਾਲ ਬਾਅਦ ਰੋਸ ਪ੍ਰਗਟ ਕੀਤਾ, ਪਹਿਲੋਂ ਕਿਸੇ ਉੱਚ ਅਧਿਕਾਰੀ ਨੂੰ ਮਿਲੇ ਜਾ ਕੇ, ਕਿਤੇ ਕੰਪਲੇਂਟ ਕੀਤੀ ਕਿਸੇ?
ਬਿਲਕੁਲ ਜੀ, ਉੱਚ ਅਧਿਕਾਰੀ ਨੂੰ ਮਿਲੇ, ਐਮਐਲਏ ਸਾਹਿਬਾਨ ਨੂੰ ਵੀ ਮਿਲੇ। ਹਾਂਜੀ, ਐਸੋਸੀਏਸ਼ਨ ਲੈਵਲ ਤੇ ਥੋੜੀ ਜਿਹੀ ਇਹ ਜ਼ਰੂਰ ਢਿੱਲ ਰਹੀ ਹੈ। ਐਸੋਸੀਏਸ਼ਨ ਲੈਵਲ ਤੇ ਨਹੀਂ ਮਿਲੇ, ਸਾਰੇ ਆਪਣੇ ਇੰਡੀਵਿਜੂਅਲ ਇੰਡੀਵਿਜੂਅਲ ਬੇਨਤੀਆਂ ਪੱਤਰ ਕਰਦੇ ਰਹੇ, ਪਰ ਹਰ ਵਾਰੀ ਕਾਰਪੋਰੇਸ਼ਨ ਦੇ ਅਧਿਕਾਰੀਆਂ ਤੋਂ ਇੱਕੋ ਮੁੱਦਾ ਕਿਹਾ ਜਾਂਦਾ, ਉਹ ਕਹਿੰਦੇ ਨੇ ਵੀ ਸਾਨੂੰ ਟਰਸਟ ਨੇ ਇਲਾਕਾ ਹੈਂਡਓਵਰ ਕੀਤਾ ਸੀ, ਸਾਨੂੰ ਫੰਡ ਹੈਂਡਓਵਰ ਨਹੀਂ ਕੀਤੇ, ਸੋ ਅਸੀਂ ਬਣਾ ਨਹੀਂ ਸਕਦੇ। ਜੇ ਅਸੀਂ ਟਰਸਟ ਕੋਲ ਇਹ ਬੇਨਤੀ ਲੈ ਕੇ ਜਾਂਦੇ ਆ, ਟਰਸਟ ਕਹਿੰਦਾ ਜੀ ਮੇਰੇ ਅਧਿਕਾਰ ਖੇਤਰ 'ਚ ਨਹੀਂ ਆਂਦਾ। ਅਸੀਂ ਜਾਈਏ ਤੇ ਕਿੱਥੇ ਜਾਈਏ? ਅਸੀਂ ਐਮਐਲਏ ਸਾਹਿਬ ਨੂੰ ਬੇਨਤੀ ਕੀਤੀ, ਬੜੇ ਸਾਡੇ ਸਤਿਕਾਰਯੋਗ ਨੇ ਜੀ, ਸਾਡੀ ਵੱਡੀ ਭੈਣ, ਅਸੀਂ ਉਹਨਾਂ ਨੂੰ ਜਿਤਾਇਆ, ਠੀਕ ਹੈ। ਉਹਨਾਂ ਨੂੰ ਕੁਝ ਅਧਿਕਾਰੀਆਂ ਨੇ ਗੁੰਮਰਾਹ ਕਰਤਾ ਵੀ ਇੱਥੇ ਇਕੱਲਾ ਪਰਸਨਲ ਹੋਟਲ ਲਿਆਂ ਦਾ ਹਿੱਤ ਹੈ। ਮੈਂ ਦੱਸਣਾ ਚਾਹੁੰਦਾ ਜੀ, ਇੱਥੇ ਸਿਟੀ ਸੈਂਟਰ 'ਚ ਦੌਰਾ ਕਰਕੇ ਵੇਖਣ ਮੈਡਮ, 250 ਦੁਕਾਨ ਹੈ ਜੀ, ਗਿਣਤੀ ਗਿਣ ਲੈਣ, 15 ਹੋਟਲ ਨੇ ਸਿਰਫ, ਤੇ 15 ਹੋਟਲਾਂ ਦਾ ਪਰਸਨਲ ਹਿੱਤ ਕਿੱਥੇ ਆ ਗਿਆ ਜੀ ਇੱਥੇ? ਜੋ ਦੇਖੋ, ਮੈਂ ਇੱਕ ਚੀਜ਼ ਹੋਰ ਵੀ ਇੱਥੇ ਦੱਸਣਾ ਚਾਹੁੰਦਾ, ਬੱਸ ਸਟੈਂਡ ਦੇ ਵਿੱਚ 2 ਘੰਟਿਆਂ ਦੀ ਪਾਰਕਿੰਗ ਹੈ, ਜਿਸ ਸਬੰਧ ਦੇ ਵਿੱਚ ਇੱਥੇ ਕਾਫੀ ਨਜਾਇਜ਼ ਬੱਸਾਂ ਖੜੀਆਂ ਹੋ ਜਾਂਦੀਆਂ। ਇੱਥੇ ਲਗਭਗ 5 ਜਾਂ 6 ਦਫ਼ਤਰ ਹੋਣਗੇ ਬੱਸ ਟਰਾਂਸਪੋਰਟ ਵਾਲਿਆਂ ਦੇ, ਜਿਹੜੇ ਆਪਣੀਆਂ ਬੱਸਾਂ ਖੜੀਆਂ ਕਰਨ ਦੇ ਹੱਕਦਾਰ ਨੇ, ਠੀਕ ਹੈ। ਉਹਦੇ ਲਈ ਇਹ ਪਾਰਕਿੰਗ ਹੈ ਜੀ, ਉਹ ਵਿਚਾਰੇ ਬੜੇ ਸਤਿਕਾਰਯੋਗ ਪਾਰਕਿੰਗ 'ਚ ਗੱਡੀਆਂ ਲਾਉਂਦੇ ਨੇ ਆਪਣੀਆਂ, ਪਰ ਜਿਹੜੇ ਬਾਹਰ ਦੇ ਬੰਦੇ ਨੇ ਉਹ ਬਾਹਰ ਸੜਕ ਤੇ, ਰੋਡ ਤੇ ਗੱਡੀਆਂ ਲਾਉਂਦੇ ਨੇ।
ਬਾਹਰੋਂ ਟੂਰਿਸਟ ਵੀ ਆਉਂਦਾ, ਉਹਨੂੰ ਲੱਗਦਾ ਨਹੀਂ ਵੀ ਨੈਗੇਟਿਵ?
ਦੇਖੋ ਜੀ, ਮੈਂ ਤੁਹਾਨੂੰ ਬਾਈਟ ਤੋਂ ਬਾਅਦ ਵੀਡੀਓਜ਼ ਦੇ ਦਾਂਗਾ ਜੀ। ਨੈਗੇਟਿਵ ਵਿਊ ਕੀ, ਇੱਥੋਂ ਵਰਲਡ ਵਾਈਡ ਟੂਰਿਸਟ ਆਂਦਾ, ਉਹਨਾਂ ਦੇ ਡਿੱਗਣ ਦੀਆਂ, ਉਹਨਾਂ ਦੇ ਹੱਡ ਪੈਰ ਟੁੱਟਣ ਦੀਆਂ, ਹੈਂ ਗੱਡੀ ਆ ਜਿਹੜੀਆਂ ਬੈਟਰੀਆਂ ਨੇ ਇਹ ਰੋਜ਼ ਪਲਟਦੀਆਂ ਜੀ, ਕਿਸੇ ਦੀ ਲੱਤ ਟੁੱਟਦੀ, ਕਿਸੇ ਦੀ ਬਾਂਹ ਟੁੱਟਦੀ ਹੈ। ਪ੍ਰਸ਼ਾਸਨ ਦੇ ਕੰਨ ਤੇ ਜੂੰ ਨਹੀਂ ਸਰਕਦੀ ਜੀ। ਅਸੀਂ ਤਾਂ ਬੇਨਤੀ ਇਹ ਕਰਦੇ ਹਾਂ ਵੀ ਜਿੰਨਾ ਹੋ ਸਕੇ ਪ੍ਰਸ਼ਾਸਨ ਇਸ ਇਲਾਕੇ ਵੱਲ ਧਿਆਨ ਦੇਵੇ।
ਪਿਛਲੇ 10 ਸਾਲਾਂ ਤੋਂ ਕੋਈ ਵਿਕਾਸ ਨਹੀਂ, ਅਜੇ ਹੁਣ ਵੀ ਨਾ ਹੋਇਆ ਤਾਂ ਕੀ ਅੱਗੋਂ ਕੀ ਸਟੈਪ ਕੀ ਹੋਏਗਾ ਤੁਹਾਡਾ?
ਦੇਖੋ ਜੀ, ਅਗਲਾ ਸਟੈਪ ਇਹ ਹੋਏਗਾ, ਜੇ ਪ੍ਰਸ਼ਾਸਨ ਇਹ ਬੋਰਡ ਲਾਂਦਾ ਹੈ ਜੀ ਆ ਕੇ, ਇਹ ਕੱਲੀ ਕੱਲੀ ਦੁਕਾਨ ਦੇ ਉੱਤੇ ਇਹ ਬੋਰਡ ਲੱਗਣਗੇ, ਪੂਰਾ ਰੱਜ ਕੇ ਵਿਰੋਧ ਹੋਏਗਾ। ਬਾਕੀ ਇਹੀ ਪ੍ਰਸ਼ਾਸਨ ਨੂੰ, ਹਲਕਾ ਐਮਐਲਏ ਨੂੰ, ਸਰਕਾਰ ਨੂੰ ਅਸੀਂ ਪੂਰਾ ਟਾਈਮ ਦੇ ਰਹੇ ਹਾਂ ਜੀ ਇੱਕ ਮਹੀਨੇ ਦਾ। ਮੰਗ ਪੱਤਰ ਵੀ ਅਸੀਂ ਦੇ ਰਹੇ ਹਾਂ ਜੀ। ਜੇ ਫਿਰ ਵੀ ਸਾਡੀ ਸੁਣਵਾਈ ਨਹੀਂ ਹੁੰਦੀ।
ਮੰਗ ਹੈਗੀ ਕਿਸ ਕਿਸ ਚੀਜ਼ ਦੀ?
ਮੰਗ ਪੱਤਰ 'ਚ ਜੀ ਪਹਿਲੇ ਸੜਕਾਂ ਦੀ ਹੈ ਜੀ, ਦੂਜੀ ਸਫਾਈ ਦੀ ਹੈ, ਤੀਜੀ ਪਾਣੀ ਦੀ ਨਿਕਾਸੀ ਸੀਵਰ ਦੀ ਹੈ, ਚੌਥੀ ਸਟਰੀਟ ਲਾਈਟਾਂ ਦੀ ਹੈ ਜੀ, ਪੰਜਵੀਂ ਪਖਾਨਿਆਂ ਦੀ ਹੈ ਜੀ ਤੇ ਛੇਵੀਂ ਆ ਜਿਹੜੀ ਰੋਡ ਤੇ ਪਾਰਕਿੰਗ ਨਜਾਇਜ਼ ਲੱਗੀ, ਇਹਦੇ ਬਾਰੇ ਹੈ ਜੀ। ਇਲਾਕਾ ਨਿਵਾਸੀ ਬਹੁਤ ਪਰੇਸ਼ਾਨ ਨੇ।